ਹਾਂਜੀ, ਲੋਕੀ ਕਹਿੰਦੇ ਨਾ ਹੁਣ ਲੋਕ ਪਿੰਡਾਂ ਵਿੱਚ ਏਕਤਾ ਹੈ ਨਹੀਂ, ਭਾਈਵਾਲਤਾ ਹੈ ਨਹੀਂ, ਭਰਾਵਾਂ ਵਿੱਚ ਪਿਆਰ ਹੈ ਨਹੀਂ। ਆਹ ਦੇਖ ਲਓ ਜੀ, ਨਾਲੇ ਤਾਂ ਪੁਰਾਣੇ ਵਿਰਸੇ 'ਚ ਅਸੀਂ ਫੇਰ ਪਹੁੰਚ ਗਏ ਹਾਂ, ਹੈ ਨਾ। ਇਹ ਸਾਡਾ ਪੁਰਾਣਾ ਵਿਰਸਾ ਸਾਨੂੰ ਯਾਦ ਆਇਆ। ਆਹ ਕਿਸੇ ਵੀਰ ਦਾ ਡੰਗਰਾਂ ਵਾਲਾ ਸ਼ੈੱਡ ਬਣ ਰਿਹਾ। ਆਹ ਦੇਖੋ ਕਿੰਨੇ ਉਹਦੇ ਸਹਿਯੋਗੀ, ਯਾਰ ਮਿੱਤਰ, ਦੋਸਤ, ਘਰਾਂ ਦੇ ਵੀਰ, ਪਤਵੰਤੇ ਸੱਜਣ ਰਲ ਮਿਲ ਕੇ ਉਹਦੀ ਸੇਵਾ ਕਰਵਾ ਰਹੇ ਆ, ਹੈ ਨਾ। ਜੇ ਆਪਾਂ ਇਸੇ ਫੇਰ ਪੁਰਾਣੇ ਜ਼ਮਾਨਿਆਂ ਦੇ ਵਿੱਚ ਆਵਾਂਗੇ, ਪੁਰਾਣਾ ਸੱਭਿਆਚਾਰ ਨੂੰ ਸੰਭਾਲਾਂਗੇ, ਤਾਂ ਫੇਰ ਜਾ ਕੇ ਆਪਣੀ ਗੱਲ ਬਣੂਗੀ। ਫਲੂਲੀਆਂ ਦੇ ਵਿੱਚ ਕੁਛ ਨਹੀਂ ਬਣਦਾ। ਇਹ ਵੀਰ ਨੇ ਗਊਆਂ ਰੱਖੀਆਂ ਹੋਈਆਂ ਤੇ ਉਹਦੀਆਂ ਗਊਆਂ ਬਿਮਾਰ ਰਹਿਣ ਲੱਗ ਪਈਆਂ ਸੀ। ਫੇਰ ਉਹਨੂੰ ਪੁਰਾਣਾ ਵਿਰਸਾ ਯਾਦ ਆਇਆ, ਉਹਨੇ ਸੋਚਿਆ ਕਿ ਖੁੱਲ੍ਹੇ ਤੇ ਹਵਾਦਾਰ ਬਰਾਂਡੇ ਪਾਵਾਂ। ਵੀਰੋ, ਇਹ ਬਰਾਂਡੇ ਗਾਡਰ ਦੇ ਉੱਪਰ ਬੱਤੇ ਰੱਖ ਕੇ ਉੱਪਰ ਕਾਨਿਆਂ ਦੀ ਛੱਤ ਪਾਈ ਆ ਤੇ ਆਹ ਉਹਦੇ ਸਹਿਯੋਗੀ ਯਾਰ ਮਿੱਤਰ, ਉਹਦੇ ਨਾ ਜਿੰਨੇ ਵੀ ਰਿਸ਼ਤੇ, ਮਤਲਬ ਉਹਦੇ ਮਿੱਤਰ ਪਿਆਰੇ ਆ ਜਾਂ ਘਰਾਂ ਦੇ ਸਾਕ ਸੰਬੰਧੀ ਆ, ਉਹ ਸਾਰੇ ਰਲ ਮਿਲ ਕੇ ਆਪਦੀ ਸਾਂਝੀਵਾਲਤਾ, ਭਾਈਵਾਲਤਾ ਦਾ ਸਬੂਤ ਦੇ ਰਹੇ ਆ। ਸੋ ਜਿਨ੍ਹਾਂ ਜਿਨ੍ਹਾਂ ਨੂੰ ਇਹ ਵੀਡੀਓ ਚੰਗੀ ਲੱਗੇ, ਜਿਹੜੇ ਜਿਹੜੇ ਪੁਰਾਣੇ ਵਿਰਸੇ ਨੂੰ ਪਿਆਰ ਕਰਦੇ ਹੋ, ਕਿਰਪਾ ਕਰਕੇ ਚੈਨਲ ਨੂੰ ਫਾਲੋ ਕਰਿਓ ਤੇ YouTube ਤੇ ਇਸ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਨਗਰ ਦੇ ਵਿੱਚ ਜਾਂ ਹਰ ਵੀਰ ਜਿਸ ਦੇ ਕੋਲੇ ਵੀ ਇਹ ਵੀਡੀਓ ਜਾਵੇ ਤਾਂ ਉਹ ਪੁਰਾਣੇ ਵਿਰਸੇ ਨੂੰ ਜ਼ਰੂਰ ਯਾਦ ਕਰੇ।